ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ 28 ਤੋਂ 30 ਅਪ੍ਰੈਲ ਤੱਕ ਦੇ ਮੌਸਮ ਦੀ। ਆਉਣ ਵਾਲੇ 3 ਦਿਨਾਂ ਦੇ ਦੌਰਾਨ ਪੰਜਾਬ ਦੇ ਕਿਹੜੇ ਖੇਤਰਾਂ ਦੇ ਵਿੱਚ ਮੀਂਹ ਦਰਜ ਹੋ ਸਕਦੇ ਨੇ ਔਰ ਮੌਸਮ ਵਿਭਾਗ ਦੀ ਤਾਜ਼ਾ ਰਿਪੋਰਟ ਕੀ ਕਹਿੰਦੀ ਹੈ, ਆਜੋ ਦੇਖਦੇ ਹਾਂ। ਸਭ ਤੋਂ ਪਹਿਲਾਂ ਜੀ ਜੇਕਰ ਹੁਣ ਦੀਆਂ ਤਾਜ਼ਾ ਸੈਟੇਲਾਈਟ ਤਸਵੀਰਾਂ ਦੇਖੀਏ, ਸਕਰੀਨ ਤੇ ਦੇਖ ਸਕਦੇ ਹੋ ਜੀ। ਪੰਜਾਬ ਦੀ ਜੇਕਰ ਗੱਲ ਕਰੀਏ ਤੇ ਤੁਸੀਂ ਦੇਖ ਸਕਦੇ ਹੋ ਕਿ ਟੁੱਟਵੀਂ ਜੀ ਜਿਹੜੀ ਬੱਦਲਵਾਈ ਹੈ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਬਣੀ ਹੋਈ ਹੈ, ਹਲਕੀ ਬੱਦਲਵਾਈ ਇਹਨੂੰ ਕਹਿ ਸਕਦੇ ਹਾਂ। ਤੇ ਦੂਜੇ ਪਾਸੇ ਪੱਛਮੀ ਸਿਸਟਮ ਜਿਹੜਾ ਕਿ ਪਿਛਲੇ 2-3 ਦਿਨਾਂ ਤੋਂ ਪ੍ਰਭਾਵਿਤ ਕਰ ਰਿਹਾ ਤੇ ਹਾਲੇ ਵੀ ਜਿਹੜਾ ਆ ਸਰਗਰਮ ਹੈ ਜੀ, ਤੇ ਆਉਣ ਵਾਲੇ 48 ਜਾਂ ਫਿਰ 72 ਘੰਟਿਆਂ ਤੱਕ ਇੱਕ ਵਾਰ ਫਿਰ ਤੋਂ ਜਿਹੜੇ ਆ ਮੀਂਹ ਸ਼ੁਰੂ ਹੋ ਸਕਦੇ ਨੇ ਤੇ ਇੱਕ ਮੀਂਹਾਂ ਦਾ ਨਵਾਂ ਦੌਰ ਹੈ ਜਿਹੜਾ ਨਵਾਂ ਸਪੈਲ ਹੈਗਾ ਇਹ ਲੱਗ ਸਕਦਾ ਹੈ ਜੀ ਪੰਜਾਬ ਦੇ ਵਿੱਚ। ਜੋ ਤਾਜ਼ਾ ਅੰਕੜੇ ਜਾਰੀ ਕੀਤੇ ਗਏ ਨੇ ਮੌਸਮ ਵਿਭਾਗ ਵੱਲੋਂ, ਤੁਹਾਡੇ ਨਾਲ ਸਾਂਝੇ ਕਰ ਦਿੰਦੇ ਹਾਂ। 28 ਤੋਂ 29 ਤਰੀਕ ਦੀ ਜੇਕਰ ਗੱਲ ਕਰੀਏ ਜੀ, ਯਾਨੀ ਕਿ ਅਗਲੇ 48 ਘੰਟਿਆਂ ਦੇ ਦੌਰਾਨ ਪੰਜਾਬ ਦੇ ਵਿੱਚ ਮੀਂਹ ਦਰਜ ਹੋ ਸਕਦੇ ਨੇ। ਮੌਸਮ ਵਿਭਾਗ ਦੇ ਮੁਤਾਬਕ ਗੜੇਮਾਰੀ ਹੋ ਸਕਦੀ ਹੈ ਜੀ ਔਰ ਤੇਜ਼ ਤੂਫਾਨੀ ਹਵਾਵਾਂ ਦੇ ਨਾਲ ਜਿਹੜੇ ਆ ਗਰਜ ਚਮਕ ਦੇ ਨਾਲ ਮੀਂਹ ਦਰਜ ਹੋਣਗੇ 29 ਤਰੀਕ ਨੂੰ, ਯਾਨੀ ਕਿ ਕੱਲ੍ਹ ਨੂੰ। ਸੋ ਅੱਜ ਵੀ ਜਿਹੜਾ ਆ ਦੇਰ ਸ਼ਾਮ ਤੋਂ ਮੌਸਮ ਦੇ ਵਿੱਚ ਤਬਦੀਲੀ ਸੰਭਵ ਲੱਗ ਰਹੀ ਹੈ ਤੇ ਗਰਜ ਚਮਕ ਦੇ ਨਾਲ ਤੇਜ਼ ਹਵਾਵਾਂ ਦੇ ਨਾਲ ਅੱਜ ਵੀ ਜਿਹੜੇ ਆ ਬਾਅਦ ਦੁਪਹਿਰ ਤੋਂ ਕਹਿ ਲਈਏ ਜਾਂ ਫਿਰ ਦੇਰ ਸ਼ਾਮ ਤੋਂ ਬਾਅਦ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਮੀਂਹ ਜਿਹੜੇ ਆ ਸ਼ੁਰੂ ਹੋ ਜਾਣਗੇ। 30 ਤਰੀਕ ਤੱਕ ਸਿਸਟਮ ਐਕਟਿਵ ਹੈ ਜੀ ਤੇ ਇਹ ਜਿਹੜਾ ਆ ਅਸਰ ਆਪਣਾ ਦਿਖਾਊਗਾ। ਉਸ ਤੋਂ ਬਾਅਦ 1 ਤਰੀਕ ਨੂੰ ਮੌਸਮ ਲਗਭਗ ਆਪਣਾ ਸਾਫ਼ ਹੋ ਜਾਏਗਾ ਤੇ ਆਉਣ ਵਾਲੇ ਫਿਲਹਾਲ ਫਿਰ ਜਿਹੜੇ ਦਿਨ ਹੋਣਗੇ ਤੇ ਮੌਸਮ ਆਪਣਾ ਸਾਫ਼ ਹੀ ਰਹੇਗਾ ਪਹਿਲੇ ਹਫ਼ਤੇ ਮਈ ਦੇ। ਤੇ ਉਸ ਤੋਂ ਬਾਅਦ ਮੁੜ ਤੋਂ ਇੱਕ ਸਿਸਟਮ ਜਿਹੜਾ 10 ਦਿਨ ਲਈ ਤਿਆਰ ਆ ਮਈ ਦੇ ਪਹਿਲੇ ਹਫ਼ਤੇ ਦੇ ਅਖੀਰ ਦੇ ਵਿੱਚ। ਫਿਲਹਾਲ ਮੌਕੇ ਤੇ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਅਗਲੇ 48 ਘੰਟਿਆਂ ਦੀ ਜੇਕਰ ਗੱਲ ਕਰੀਏ ਜੀ, ਮੀਂਹਾਂ ਦਾ ਇੱਕ ਨਵਾਂ ਦੌਰ ਹੈ ਜਿਹੜਾ ਲੱਗਣ ਜਾ ਰਿਹਾ ਤੇ ਪੰਜਾਬ ਦੇ ਵਿੱਚ ਗਰਜ ਚਮਕ ਦੇ ਨਾਲ ਮੀਂਹ ਪਲੱਸ ਕੁਝ ਖੇਤਰਾਂ ਦੇ ਵਿੱਚ ਜਿਹੜੀ ਆ ਗੜੇਮਾਰੀ ਵੀ ਹੋ ਸਕਦੀ ਹੈ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਜੀ, ਇਜਾਜ਼ਤ ਦਿਓ, ਧੰਨਵਾਦ।